ਯਾ ਵੀ ਇਸ ਬੰਦ ਵਿੱਚ ਕਹਿਣਾ ਚਾਹੁੰਦਾ ਵੀ ਸਾਡਾ ਤਾਂ ਖੂਦ ਸਿਰਫ ਇੰਨਾ ਗਿਆ ਵੀ ਇਹਨਾਂ ਇੱਕ ਅਜ ਤੋਂ ਬਈ 5-6 ਦਿਨ ਪਹਿਲਾਂ ਹਫ਼ਤਾ ਦਸ ਦਿਨ ਲਾ ਲਓ ਜੀ ਉਹ ਝਗੜਾ ਹੋਇਆ ਸੀ ਪਹਿਲਾਂ ਵੀ ਇਹ ਇਹਦਾ ਮੁੰਡੇ ਦਾ ਮੇਰਾ ਭਤੀਜਾ ਜਸ਼ਨ ਉਹਦੇ ਨਾਲ ਝਗੜਾ ਹੋਇਆ ਸੀ ਤੇ ਇਹਦੇ ਸੱਟਾ-ਸੂਟਾ ਲਾਈਆਂ ਸੀ ਉਹਨਾਂ ਨੇ ਕੇ ਨਾ ਜਿੰਨੇ ਲਾਈਆਂ ਉਹ ਤਾਂ ਨਾ ਕੀ ਉਹ ਜਸ਼ਨ ਆਪਣਾ ਜਿਹੜਾ ਸੀਗਣੇ ਸਾਜਨ ਪੁੱਤਰ ਬਾਹੁਰਾਮ ਇਹਨਾਂ ਪਹਿਲਾਂ ਮੈਂ ਤਾਂ ਮੈਂ ਬਿਠਾ ਕੇ ਰਾਈ ਨਵਾ ਕਰਵਾਤਾ ਮੈਂ ਚਲੋ ਪਿੰਡ ਦੇ ਵਿੱਚ ਨਹੀਂ ਆਪਾਂ ਵਿਧਾਉਣ ਦੀ ਗੱਲ ਤੇ ਉਤੋਂ ਬਾਅਦ ਉਹਨੇ ਇਹ ਵੀ ਰਖੀ ਰਜੇਸ਼ ਰਖੀ ਮਾਰੀ ਮੇਰੇ ਵਿੱਚ ਮਨ ਚ ਹਣਾ ਮੈਂ ਬਟਾਲੇ ਗਿਆ ਮੁੰਡਾ ਇੱਥੇ ਬਿਠਾ ਗਿਆ ਦੁਕਾਨ ਤੇ ਮੈਂ ਅਖਰੀਆਂ ਨੂੰ ਬਿਠਾ ਕੇ ਚੱਲ ਜਾਣਾ ਦੁਕਾਨ ਤੇ ਵੀ ਮੈਨੂੰ ਕੰਮ ਹੋਵੇ ਕੋਈ ਤੇ ਬਿਠਾ ਕੇ ਗਿਆ ਤੇ ਮਗਰੋਂ ਆ ਕੇ ਤੇ ਉਹਦੇ ਨਾਲ ਤਾਂਠਾ ਹੋ ਪਿਆ ਵਾ ਔਰ ਮੇਰੇ ਬਾਰੇ ਪੁੱਛਣ ਲੱਗ ਗਿਆ ਵੀ ਕਿੱਥੇ ਗਿਆ ਮੁੰਡਾ ਤੁਹਾਡੇ ਕੋਲ ਕੰਮ ਕਰਦਾ ਹਾਂ ਹਾਂ ਮੇ ਕੋ ਭਤੀਜਾ ਮੇਰਾ ਮੈਂ ਦੁਕਾਨ ਤੇ ਬੈਠਦਾ ਨਾ ਆ ਕੇ ਮੇ ਕੋ ਠੀਕ ਤੇ ਆ ਕੇ ਤੇ ਬਾਅਦ ਚ ਉਹਨਾਂ ਤਾਂਠਾ ਹੋ ਗਿਆ ਤੇ ਬਾਅਦ ਚ ਉਹਨੇ ਪਿਸਤੌਲ ਕੱਢ ਲਿਆ ਜਦੋਂ ਪਿਸਤੌਲ ਕੱਢਿਆ ਮੇਰਾ ਭਤੀਜਾ ਜਿਹੜਾ ਭੱਜ ਪਿਆ ਵਾ ਉਹਨੇ ਮੇ ਇੱਕ ਗੋਲੀ ਜਿਹੜੀ ਆ ਉਹ ਛੋਟੇ ਹੱਥੀ ਜੂ ਅਜੀ ਆ ਠੀਕ ਹੈ ਤੇ ਉਹ ਮਹਾ ਮੰਨ ਲਓ ਵੀ ਜੇ ਉਹ ਪਰੇ ਨਾ ਹੁੰਦਾ ਤੇ ਉਹ ਮੁੰਡੇ ਦੇ ਨਿਸ਼ਾਨਾ ਹੈ ਜੀ ਇਕੱਲਾ ਇਕੱਲਾ ਹੀ ਚਰਾਉ ਤੇ ਉਹਦਾ ਨਿਸ਼ਾਨਾ ਹੋ ਜਣਾ ਸੀ ਨੇ ਕੁਝ ਵੀ ਹੋ ਸਕਦਾ ਸੀ ਸਰੇਆ ਬਾਜ਼ਾਰ ਦੇ ਵਿੱਚ ਸਰੇਆ ਬਾਜ਼ਾਰ ਦੇ ਵਿੱਚ ਸਾਰੇ ਬਾਜ਼ਾਰ ਗਵਾਹ ਆ ਖੌਲ ਵੀ ਪੁਲਿਸ ਨੇ ਬਰਾਮਦ ਕਰ ਲਏ ਨੇ ਕਿੰਨਾ ਕੁ ਟਾਈਮ ਹੀ ਹੈ ਇਹ ਕੋਈ ਹੋਣਾ ਸਾਢੇ 5 ਦੇ ਕਰੀਬ ਦਾ ਰਾਈਮਣਾ ਸ਼ਾਮ ਦਾ ਜੀ ਆ ਸ਼ਾਮ ਦਾ ਸ਼ਾਮ ਦਾ ਟਾਈਮ ਜੀ ਹਾਂ ਜੀ ਠੀਕ ਤੇ ਬਾਕੀ ਬਤੇ ਗੱਲ ਕੀਆ ਵੇਖੋ ਬਾਕੀ ਪੁਲਿਸ ਨੇ ਬਹੁਤ ਸੋਹਣਾ ਆਪਣਾ ਕੰਮ ਕੀਤਾ ਆ ਔਰ ਉਹਨਾਂ ਨੇ ਵੀ 25 ਮਿੰਟ ਚ ਬੰਦਾ ਵੀ ਅਰੈਸਟ ਕਰ ਲਿਆ ਔਰ ਬੰਦੀ ਕਾਰਵਾਈ ਡੀਐਸਪੀ ਹਰਕਿਸ਼ ਸਿੰਘ ਜਿਹੜੇ ਆ ਬਹੁਤ ਸੂਝਵਾਨ ਹੈਗੇ ਨੇ ਡੀਐਸਪੀ ਸਾਹਿਬ ਉਹਨਾਂ ਨੇ ਸਾਰਾ ਕਾਰਵਾਈ ਕਰਕੇ ਤੇ ਆਪਣਾ ਉਹਨਾਂ ਨੂੰ ਅਰੈਸਟ ਵੀ ਕੀਤਾ ਔਰ ਪਰਚਾ ਵੀ ਦਰਜ ਕਰਤਾ ਹੈ ਤੇ ਸਰ ਤੁਹਾਡਾ ਨਾਮ ਕੀ ਹੈ ਮੇਰਾ ਗੁਰਜੀਤ ਸਿੰਘ ਨੇ ਮੈਂਬਰ ਬਚਾ ਇਹਦਾ ਪਹਿਲਾ ਵੀ ਮੈਂਬਰ ਬਚਾਦ ਰਿਹਾ ਮੈਂ ਤੇ ਹੁਣ ਵੀ ਮੌਜੂਦ ਹਾਂ ਜੀ ਦੋ ਦੋ ਵਾਰ ਦੋ ਟਰਮ ਚ ਹੋ ਗਿਆ ਜੀ ਮੈਂ ਠੀਕ ਹੈ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਤੁਸੀਂ ਮੈਂ ਤੇ ਇਹ ਚਾਹੁੰਦਾ ਵੀ ਪ੍ਰਸ਼ਾਸਨ ਦੀ ਬੇਨਤੀ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰ ਜਿਹੜੇ ਆ ਜਿਨ੍ਹਾਂ ਨੂੰ ਵੈਪਨ ਦੀ ਲੋੜ ਪਨਾਸਾ ਦੀ ਜਿਹੜੀ ਉਮਰ ਹੈ ਨਾ ਉਹਨੂੰ ਉੱਥੇ ਤੱਕ ਰੱਖਿਆ ਜਾਵੇ ਜੇ ਜੋਬ ਹੋਵੇ ਜਾਂ ਸਰਕਾਰੀ ਕੋਈ ਨੌਕਰੀ ਲੈਣੀ ਜਾਂ ਪਾਸਪੋਰਟ ਇਸ਼ੂ ਕਰਨਾ ਉਹਦੀ ਹੋਵੇ ਵੈਪਨ ਦੀ 30 ਸਾਲ ਤੋਂ ਘੱਟ ਉਮਰ ਦਾ ਹੋਵੇ ਪਹਿਲੇ ਨੰਬਰ ਦਾ ਪਿਛੋਕੜ ਪੁੱਛੋਕੜ ਪੋਲਿਆ ਜਾਵੇ ਵੀ ਕਾਰੋਬਾਰ ਕੀ ਕਰਦਾ ਤੇ ਕੀ ਹੈ ਇਹ ਵਕੀਬ ਰੱਖਣ ਯੋਗ ਹੈਗਾ ਇਸਲਾ ਠੀਕ ਹੈ ਇਹਨੂੰ ਇਸ਼ੂ ਨਾ ਹੋਵੇ ਲਾਇਸੈਂਸ ਨਾ ਇਸ਼ੂ ਹੋਣ ਇਹੋ ਜਿਹੇ ਬੰਦਿਆਂ ਦੇ ਕਿਉਂਕਿ ਇਦਾਂ ਦੇ ਹੋਊਗਾ ਤਾਂ ਫਿਰ ਤੇ ਅਤਵਾਦ ਬਣਦਾ ਟਾਈਮ ਨਹੀਂ ਲੱਗਣਾ ਠੀਕ ਹੈ ਜੀ ਬਾਕੀ ਇਹ ਵੀ ਤਹਿਦ ਲੋਦਰਵਾਦਾ ਸੁਸਾਬ ਦਾ ਵੀ ਹੈ ਡਿਪਟੀ ਸਾਹਿਬ ਦਾ ਵੀ ਜਿਹਨੇ ਪੂਰੀ ਕਾਰਵਾਈ ਕੀਤੀ ਆ ਉਹਨਾਂ ਨੂੰ ਮੈਨੂੰ ਕੋਈ ਕੰਪਲੇਨ ਨਹੀਂ ਬਹੁਤ ਵਧੀਆ ਐਕਸ਼ਨ ਲੈ ਕੇ ਉਹਨਾਂ 20 25 ਮਿੰਟ ਕਿ ਉਹਨਾਂ ਨੇ ਰਸਤ ਕੀਤੀ ਆ ਉਹਦੇ ਉਹਦੇ ਸਬੰਧ ਵਿੱਚ ਜਿਹੜਾ ਉਹਦਾ ਮਾਲਕ ਹੈ ਕਲੈਕਸ਼ਨ ਦੁਕਾਨ ਦਾ ਉਹਦਾ ਨਾਲ ਇੱਕ ਕਰਦਾਇਆ ਕਾ ਮੁੰਡਾ ਜਸਰਪ੍ਰੀਤ ਸਿੰਘ ਕਮਾਂਡਦਾਈ ਹੈ ਉਹਦੇ ਉੱਤੇ ਨੇ ਚਲਾਈ ਸੀ ਇਸੇ ਪਿੰਡ ਦਾ ਰਹਿਣ ਜਾਣਾ ਸਾਜਨਪ੍ਰੀਤ ਸਿੰਘ ਇਹਨਾਂ ਦਾ ਕੋਈ ਪਹਿਲਾਂ ਝਗੜਾ ਹੋਇਆ ਸੀਗਾ ਕੁਝ ਮਹੀਨੇ ਪਹਿਲਾਂ ਉਸੇ ਰੰਜਿਸ ਦੇ ਵਿੱਚ ਰਾਤੀ ਨੇ ਗੋਲੀ ਚਲਾਈ ਸੀ ਉਹਦੇ ਉੱਤੇ ਤਿੰਨ ਲੋਕਾਂ ਦੇ ਫੈਰ ਕੀਤੇ ਸੀਗੇ ਤੇ ਉਸੇ ਵੇਲੇ ਤੁਰੰਤ ਮੁਕੱਦਮਾ ਅਰਜੀ ਕਰਕੇ ਤੇ ਸਾਜਮਪ੍ਰੀਤ ਨੂੰ ਰਾਤ ਹੀ ਰਾਤੀ ਸਾਡੇ ਦਾਜਰਮ ਜੀ ਗ੍ਰਿਫਤਾਰ ਕਰ ਲਿਆ ਸੀਗਾ ਤੇ ਇਹਦੇ ਨਾਲ ਚਲਾਈ ਗਈ ਗੋਲੀ ਜਿਹੜਾ ਪਿਸਟਲ ਨਾਲ ਚਲਾਈ ਸੀ ਪਿਸਟਲ ਬਰਾਮਦ ਕਰ ਲਿਆ ਵਾ ਸਰ ਪਹਿਲੇ ਪਿਸਟਲ ਜਿਹੜਾ ਉਹ ਲਾਇਸੈਂਸ ਏਕਾ ਜਾਂ ਪਿਸਟਲ ਦਾ ਲਾਇਸੈਂਸੀ ਤੇ ਇਹਨਾਂ ਦੇ ਜਿਹੜੇ ਬੈਕਗ੍ਰਾਉਂਡ ਆ ਉਹ ਕਿਵੇਂ ਆ ਜੀ ਬੈਕਗ੍ਰਾਉਂਡ ਇਹਦੇ ਤੇ ਜੋ ਸਾਹਿਬ ਵੀ ਦੋਸ਼ੀ ਹੈ ਇਹਦੇ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈਗਾ ਤੇ ਇਹਨੇ ਹੁਣ ਆਪਣੇ ਲਾਇਸੈਂਸੀ ਵਾਲਵਾਰ ਨਾਲ ਜਿਹੜੀ ਦੁਰਵਰਤੋਂ ਕੀਤੀ ਹੈ ਦਾ ਲਾਇਸੈਂਸ ਵੀ ਕੈਸਲ ਕਰਨ ਲਈ ਮਾਨਯੋਗ ਐਸਐਸਪੀ ਸਾਹਿਬ ਦੀ ਸੇਵਾ ਰਾਹੀਂ ਡੀਸੀ ਸਾਹਿਬ ਨੂੰ ਲੈ ਕੇ ਭੇਜ ਦਿੱਤਾ ਜਾਊਗਾ ਤੇ ਇਹਨੂੰ ਫਿਰ ਕਿੱਥੋਂ ਗ੍ਰਿਫਤਾਰ ਕੀਤਾ ਸਰ ਇਹਨੂੰ ਰਾਤੀ ਇਤੋਂ ਲੱਕ ਕੇ ਜੋ ਗ੍ਰਿਫਤਾਰ ਕਰ ਲਿਆ ਸੀਗਾ ਆਪਾਂ 2.5 ਘੰਟੇ ਦੇ ਵਿੱਚ ਵਿੱਚ ਆਪਣੇ ਪੁਲਿਸ ਪਾਰਟੀ ਹੰਦੋ ਕੇ ਚਕੇ ਤੇ ਇਹਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਜਿਹੜੇ ਗੋਲੀ ਚਲਾਈ ਆ ਸਰਿਆ ਇਹ ਵਾਈਫਰ ਕੀਤੇ ਆ ਕਿ ਜਾਣ ਸਿੱਧੀ ਮਾਰ ਦੇ ਦੀ ਨੀਤ ਨਾਲ ਗੋਲੀ ਚਲਾਈ ਆ ਕਿਉਂਕਿ ਇੱਕ ਜਗ੍ਹਾ ਗੋਲੀ ਸੀਗੀ ਉੱਥੇ ਇੱਕ ਨਤ ਪਿੰਡ ਦਾ ਅਖੜਾ ਸੀਗਾ ਛੋਟਾ ਹਾਤੀ ਵੀ ਕਲ ਉਹਦੇ ਸ਼ੀਸ਼ੇ 'ਚ ਵੀ ਕਨੈਕਟਰ ਸੈਟ ਵਾਲੇ ਬੰਨੇ ਵੱਜੀ ਸੀਗੀ ਇਹ ਤੋਂ ਸਪਸ਼ਟ ਹੁੰਦਾ ਕਿ ਬਿਲਕੁਲ ਗੋਲੀ ਜਿਹੜੀ ਆ ਮਾਰ ਦੇ ਦੀ ਨੀਤ ਨਾਲ ਉਹਦੇ ਤੇ ਨੇ ਚਲਾਈ ਆ ਗਈ ਆ ਕੋਈ ਸੀਸੀਟੀਵੀ ਕੈਂਪ ਮਰੇ ਦੀ ਕੋਈ ਫੁਟੇਜ ਹੋਵੇ ਜਾਂ ਕੋਈ ਸੀਸੀਟੀਵੀ ਉਹਨਾਂ ਦੀ ਦੁਕਾਨਾਂ ਤੇ ਕੈਮਰੇ ਲੱਗੇ ਨੇ ਦਿਸਾਂਦਾਰ ਹਾਂਜੀ ਤੇ ਮਕਦਮਾ ਮਕਦਮਾ ਅੱਜ ਕਰਕੇ ਅੱਜ ਦੋਸ਼ੀ ਨੂੰ ਦਾਤ ਵਿੱਚ ਪੇਸ਼ ਕਰ ਦਿੱਤਾ ਗਿਆ